Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਸੀਬੀਆਈ ਸਪੈਸ਼ਲ ਕੋਰਟ ਚੰਡੀਗੜ੍ਹ ਤੋਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ ਡੀਆਈਜੀ ਐਚ ਐਸ ਭੁੱਲਰ ਦੇ ਦਲਾਲ Krishanu Sharda ਨੂੰ ਸਪੈਸ਼ਲ ਸੀਬੀਆਈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉਹਦੇ ਰਿਮਾਂਡ ਦਾ ਅੱਜ ਅਖੀਰਲਾ ਦਿਨ ਸੀ, ਤੇਰਾਂ ਦਿਨ ਦਾ ਰਿਮਾਂਡ ਪੂਰਾ ਹੋਇਆ ਤੇ ਜਦੋਂ ਅਸੀਂ ਉਹਨੂੰ ਤੁਰੇ ਆਉਂਦੇ ਵੇਖਿਆ ਤਾਂ ਉਹ ਲੰਗੜਾ ਕੇ ਤੁਰ ਰਿਹਾ ਸੀ, ਨਾਲ ਸੀਬੀਆਈ ਵਾਲੇ ਅਧਿਕਾਰੀ ਉਹਦਾ ਹੱਥ ਫੜ ਕੇ ਚੱਲ ਰਹੇ ਸੀ। ਥੋੜ੍ਹੀ ਦੇਰ ਦੇ ਵਿੱਚ ਹੀ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਜੱਜ ਸੀਗੇ ਭਾਵਨਾ ਜੈਨ। ਇਹ ਸਾਰੀ ਕਾਰਵਾਈ ਕਰੀਬ ਤਿੰਨ ਵਜੇ ਸ਼ਾਮ ਦੀ ਹੈ ਤੇ ਫਿਰ ਉੱਥੇ ਜੋ ਅੱਗੇ ਗੱਲਬਾਤ ਹੋਈ, ਸੀਬੀਆਈ ਦੇ ਵਕੀਲ ਨਰਿੰਦਰ ਸਿੰਘ ਨੇ ਜੱਜ ਸਾਹਿਬ ਨੂੰ ਕਿਹਾ ਕਿ ਅਸੀਂ ਰਿਮਾਂਡ ਹੋਰ ਨਹੀਂ ਲੈਣਾ ਚਾਹੁੰਦੇ ਤੇ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਭੇਜ ਦਿੱਤਾ ਜਾਏ, ਯਾਨੀ ਕਿ ਬੁੜੈਲ ਜੇਲ੍ਹ ਭੇਜ ਦਿੱਤਾ ਜਾਏ। ਉੱਥੇ ਬਹੁਤ ਥੋੜ੍ਹੇ ਜਿਹੇ ਵਕੀਲ ਸੀ। ਅੱਜ Krishanu Sharda ਦੇ ਵਕੀਲ ਗੁਰਬੀਰ ਸਿੰਘ ਸੰਧੂ ਅਦਾਲਤ ਨਹੀਂ ਪਹੁੰਚ ਸਕੇ ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਸੜਕਾਂ ਜਾਮ ਸੀ, ਟ੍ਰੈਫਿਕ ਜਾਮ ਸੀ। ਉਹ ਹਾਈ ਕੋਰਟ ਤੋਂ ਜ਼ਿਲ੍ਹਾ ਅਦਾਲਤ ਚੰਡੀਗੜ੍ਹ ਨਹੀਂ ਆ ਸਕੇ। ਉਹਨਾਂ ਦੀ ਜਗ੍ਹਾ ਤੇ ਪੇਸ਼ ਹੋਏ advocate ਮਨਦੀਪ ਕੁਮਾਰ ਤੇ ਨਾਲ ਇੱਕ ਹੋਰ ਸੀਨੀਅਰ advocate ਉੱਥੇ ਮੌਜੂਦ ਸੀ, ਜਿਹੜੇ ਸਾਡੇ ਨਾਲ ਬਾਹਰ ਬੈਠੇ ਗੱਲਾਂ ਵੀ ਕਰਦੇ ਰਹੇ। ਜਦੋਂ ਪੁੱਛਿਆ ਕਿ ਤੁਸੀਂ ਕਿਹਨੂੰ ਰਿਪਰੈਜ਼ੈਂਟ ਕਰਦੇ ਹੋ, ਉਹ ਕਹਿੰਦੇ ਜੀ ਹਜੇ ਕਿਸੇ ਨੂੰ ਨਹੀਂ, ਮੈਂ ਤਾਂ ਸਿਰਫ ਕਾਰਵਾਈ ਤੇ ਨਿਗਾਹ ਰੱਖਣ ਲਈ ਆਇਆ। ਤਾਂ ਜਦੋਂ ਕਾਰਵਾਈ ਮੁਕੰਮਲ ਹੋਈ ਅਦਾਲਤ ਦੀ, ਉਦੋਂ ਬਾਅਦ ਸਾਰੇ ਬਾਹਰ ਆ ਗਏ। ਹਾਂ, ਇੱਕ ਚੀਜ਼ ਹੋਰ ਇੱਥੇ ਮੈਂ ਜ਼ਰੂਰ ਦੱਸਣਾ ਚਾਹਾਂਗਾ ਜੋ ਮੈਂ ਆਪਣੇ ਅੱਖੀਂ ਦੇਖਿਆ ਕਿ ਜਦੋਂ ਕ੍ਰਿਸ਼ਾਨੂ ਤੋਂ ਸਹੀ ਤਰੀਕੇ ਖੜਿਆ ਨਹੀਂ ਹੋ ਜਾ ਰਿਹਾ ਹੋਇਆ ਜਾ ਰਿਹਾ ਸੀ ਤਾਂ ਉਹਨੇ ਪਿੱਛੇ ਖੜੇ ਸੀਬੀਆਈ ਦੇ ਅਧਿਕਾਰੀਆਂ ਨੂੰ ਕਿਹਾ ਕਿ ਮੈਨੂੰ ਫੜ ਲਓ, ਪਰ ਸੀਬੀਆਈ ਦੇ ਅਧਿਕਾਰੀ ਨੇ ਉਹਨੂੰ ਹੈਲਪ ਕਰਨ ਦੀ ਜਾਂ ਸਪੋਰਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਉਹ ਆਪਣੇ ਭਾਰ ਹੀ ਖੜਾ ਰਿਹਾ। ਖੜਾ ਉਹ ਬੜੀ ਮੁਸ਼ਕਲ ਨਾਲ ਸੀ। ਜਦੋਂ ਬਾਹਰ ਆਏ ਤਾਂ ਜਿਹੜੇ ਸੀਨੀਅਰ advocate ਵਾਚ ਕਰ ਰਹੇ ਸੀ, ਸਿਰਫ ਨਿਗਾਹ ਰੱਖ ਰਹੇ ਸੀ ਕਾਰਵਾਈ ਤੇ, ਉਹਨਾਂ ਨੇ ਮਨਦੀਪ ਕੁਮਾਰ advocate ਨੂੰ ਸਲਾਹ ਦਿੱਤੀ ਕਿ ਲੱਗਦਾ ਹੈ ਕਿ ਕ੍ਰਿਸ਼ਾਨੂ ਤੁਹਾਡੇ ਕਲਾਇੰਟ ਤੇ ਤਸ਼ੱਦਦ ਹੋਈ ਆ ਤੇ ਤੁਹਾਨੂੰ ਇਸ ਬਾਰੇ ਜੱਜ ਸਾਹਿਬ ਨੂੰ ਇਨਫੋਰਮ ਕਰਨਾ ਚਾਹੀਦਾ। ਤੇ ਮਨਦੀਪ ਕੁਮਾਰ advocate ਨੇ ਦੁਬਾਰਾ ਅਦਾਲਤ 'ਚ ਜਾ ਕੇ, ਜਦੋਂ ਜੱਜ ਸਾਹਿਬ ਹਜੇ ਬੈਠੇ ਹੀ ਹੋਏ ਸੀ, ਇਹ ਸਾਰੀ ਗੱਲਬਾਤ ਦੱਸੀ।
ਤਾਂ ਜੱਜ ਸਾਹਿਬ ਨੇ ਕਿਹਾ ਕਿ ਮੈਡੀਕਲ ਰਿਪੋਰਟ ਤਾਂ ਮੇਰੇ ਅੱਗੇ ਪਈ ਆ, ਇਹਦੇ ਵਿੱਚ ਤਾਂ ਕੁਝ ਇਹੋ ਜਿਹਾ ਲਿਖਿਆ ਨਹੀਂ। ਪਰ ਮਨਦੀਪ ਮਨਦੀਪ ਕੁਮਾਰ advocate ਨੇ ਕਿਹਾ ਕਿ ਮੈਡਮ, ਪਿਛਲੀ ਤਰੀਕ ਤੇ ਬਿਲਕੁਲ ਠੀਕ ਚੱਲ ਫਿਰ ਕੇ ਆ ਰਿਹਾ ਸੀ ਤੇ ਹੁਣ ਇਹ ਬਹੁਤ ਜ਼ਿਆਦਾ ਲੰਗ ਮਾਰ ਰਿਹਾ ਹੈ, ਇਹ ਤੋਂ ਖੜਿਆ ਨਹੀਂ ਜਾ ਰਿਹਾ। ਜੱਜ ਸਾਹਿਬ ਨੇ ਤੁਰੰਤ ਕਿਹਾ ਕਿ ਇਹਦਾ ਦੁਬਾਰਾ ਮੈਡੀਕਲ ਐਗਜ਼ਾਮੀਨੇਸ਼ਨ ਕਰਵਾ ਲੈਂਦੇ ਹਾਂ। ਜੱਜ ਸਾਹਿਬ ਨੇ ਸੀਬੀਆਈ ਨੂੰ ਹੁਕਮ ਦਿੱਤਾ ਕਿ ਤੁਸੀਂ ਪਹਿਲਾਂ ਇਹਨਾਂ ਦਾ ਮੈਡੀਕਲ ਕਰਾਓਗੇ ਕ੍ਰਿਸ਼ਾਨੂ ਦਾ, ਫਿਰ ਇਸ ਨੂੰ ਬੁੜੈਲ ਜੇਲ੍ਹ ਛੱਡ ਕੇ ਆਉਂਗੇ ਤੇ ਮੈਡੀਕਲ ਕਰਵਾਉਣ ਤੋਂ ਬਾਅਦ ਮੈਡੀਕਲ ਰਿਪੋਰਟ ਇਸ ਅਦਾਲਤ ਦੇ ਵਿੱਚ ਪੇਸ਼ ਕਰੋਗੇ। ਹੁਣ ਜਦੋਂ ਅਦਾਲਤ ਦੇ ਵਿੱਚ ਤਸ਼ੱਦਦ ਦਾ ਮਾਮਲਾ ਉੱਠਿਆ, ਇੱਥੇ ਮੈਂ ਆਪਣੀ ਨਿੱਜੀ ਰਾਏ ਵਿਅਕਤ ਕਰਨਾ ਚਾਹੁੰਦਾ। ਜਦੋਂ ਇਨਵੈਸਟੀਗੇਟਿੰਗ ਏਜੰਸੀ ਦੇ ਅੱਗੇ ਕੋਈ ਵੀ ਅਪਰਾਧੀ ਅਕਿਊਜ਼ਡ ਮੂੰਹ ਹੀ ਨਾ ਖੋਲ੍ਹੇ ਇੰਨੇ ਦਿਨ, ਯਾਨੀ ਕਿ ਤੁਸੀਂ ਦੇਖੋ ਨੌ ਦਿਨ ਦਾ ਪਹਿਲਾ ਰਿਮਾਂਡ, ਚਾਰ ਦਿਨ ਫੇਰ, ਤੇਰਾਂ ਦਿਨ ਦੇ ਵਿੱਚ ਜੇ ਉਹ ਬੋਲਣ ਤੋਂ ਇਨਕਾਰ ਕਰੇ ਜਾਂ ਉਸ ਨੂੰ ਇਸ ਕਿਸਮ ਦੀ ਟਿਊਟਰਿੰਗ ਹੋ ਗਈ ਕਿ ਜੀ ਤੂੰ ਬੋਲਣਾ ਕੁਛ ਨਹੀਂ, ਤੇਰਾ ਚੁੱਪ ਰਹਿਣ ਦਾ ਅਧਿਕਾਰ ਹੈ, ਜਿਵੇਂ ਡੀਆਈਜੀ ਭੁੱਲਰ ਵੀ ਚੁੱਪ ਰਹਿ ਰਹੇ ਨੇ, ਤਾਂ ਫਿਰ ਜਿਹੜੀ ਏਜੰਸੀ ਹੈ, ਇਨਵੈਸਟੀਗੇਟਿੰਗ ਏਜੰਸੀ, ਜੇ ਉਹਨੇ ਥੋੜ੍ਹੀ ਬਹੁਤ ਸੇਵਾ ਕਿਸੇ ਅਪਰਾਧੀ ਦੀ ਜਾਂ ਕ੍ਰਿਸ਼ਾਨੂ ਦੀ ਕਰਤੀ, ਤਾਂ ਮੇਰਾ ਖਿਆਲ ਹੈ ਇਹਦੇ ਵਿੱਚ ਕੋਈ ਗਲਤ ਗੱਲ ਨਜ਼ਰ ਨਹੀਂ ਆਉਂਦੀ। ਭਾਵੇਂ ਟੈਕਨੀਕਲੀ ਲੀਗਲੀ ਕਾਨੂੰਨ ਇਸ ਦੀ ਇਜਾਜ਼ਤ ਨਹੀਂ ਦਿੰਦਾ, ਪਰ ਸੱਚ ਕਢਾਉਣ ਲਈ ਥੋੜ੍ਹਾ ਬਹੁਤਾ ਹੱਥ ਪੋਲਾ ਕਰ ਲਿਆ, ਐਡਾ ਵੱਡਾ ਮਾਮਲਾ ਹੈ। ਤੇ ਜੇ ਪੰਜਾਬ police ਕਰਦੀ ਹੈ ਨਿੱਕੀਆਂ ਨਿੱਕੀਆਂ ਗੱਲਾਂ ਤੇ ਕੁੱਟ ਮਾਰ ਤਸ਼ੱਦਦ ਕਰਦੀ ਹੈ, ਜੇ ਕੇਂਦਰੀ ਏਜੰਸੀ ਨੇ ਕਰ ਲਈ ਤਾਂ ਉਹਦੇ ਵਿੱਚ ਫਿਰ ਕਿੰਤੂ ਪਰੰਤੂ ਹੋਣਾ ਨਹੀਂ ਚਾਹੀਦਾ। ਇਹ ਮੇਰਾ ਨਿੱਜੀ ਵਿਚਾਰ ਹੈ, ਕਿਉਂਕਿ ਡੀਆਈਜੀ ਭੁੱਲਰ ਦੀ ਉਮਰ ਦੇਖਦੇ ਹੋਏ, ਉਹਦੀ ਸਿਹਤ ਦੇਖਦੇ ਹੋਏ, ਉਹਦੇ ਨਾਲ ਤਾਂ ਇਹੋ ਜਿਹਾ ਵਤੀਰਾ ਹੋ ਨਹੀਂ ਸਕਦਾ। ਤੇ ਜਾਂਚ ਏਜੰਸੀ ਨੇ ਫਿਰ ਜਿਹੜੀ ਇਨਫੋਰਮੇਸ਼ਨ ਹੈ ਕਿਹਤੋਂ ਕਢਾਉਣੀ ਸੀ? ਉਹ ਕ੍ਰਿਸ਼ਾਨੂ ਤੋਂ ਕਢਾਉਣੀ ਸੀ। ਤੇ ਨਾਲ ਇਹ ਵੀ ਹੈ ਕਿ ਡੀਆਈਜੀ ਭੁੱਲਰ ਦਾ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਵੀ ਕੀਤਾ ਗਿਆ, ਕੱਲ੍ਹ ਨੂੰ ਉਹਨਾਂ ਨੇ ਅਦਾਲਤ 'ਚ ਪੇਸ਼ ਹੋਣਾ ਹੈ। ਸੋ ਇਹ ਮੇਰੀ ਨਿੱਜੀ ਰਾਏ ਸੀ, ਕਈਆਂ ਨੂੰ ਦਰਸ਼ਕਾਂ ਨੂੰ ਚੰਗੀ ਲੱਗੇਗੀ, ਕਈਆਂ ਨੂੰ ਨਹੀਂ ਲੱਗੇਗੀ। ਹਾਂ, ਕਾਨੂੰਨੀ ਪੱਖ ਵੱਖਰਾ, ਪਰ ਜਿਹੜੀ ਪ੍ਰੈਕਟੀਕਲ ਸਿਚੁਏਸ਼ਨ ਹੈ, ਜਦੋਂ ਇੱਕ ਅਪਰਾਧੀ ਇੰਨਾ ਦਿਮਾਗੀ ਹੋ ਜੇ, ਇੰਟੈਲੀਜੈਂਟ ਹੋ ਜੇ ਜਾਂ ਇੰਨਾ ਸਿੱਖ ਜੇ ਕਿ ਉਹਨੂੰ ਪਤਾ ਹੋਵੇ ਕਿ ਮੂੰਹ ਬੰਦ ਰੱਖੋ, ਤਾਂ ਫਿਰ ਸੱਚਾਈ ਨੂੰ ਬਾਹਰ ਲਿਆਉਣ ਵਾਸਤੇ ਜੇ ਥੋੜ੍ਹਾ ਮੋਟਾ ਹੱਥ ਪੋਲਾ ਕਰ ਲਿਆ ਗਿਆ ਤਾਂ ਮੇਰਾ ਖਿਆਲ ਹੈ ਇਹ ਸੱਚਾਈ ਤੱਕ ਪਹੁੰਚਣ ਲਈ, ਲਾਰਜਰ ਪਬਲਿਕ ਇੰਟਰਸਟ ਲਈ ਠੀਕ ਮੰਨਿਆ ਜਾਣਾ ਚਾਹੀਦਾ। ਇਹ ਸੀ ਅੱਜ ਦੀ ਅਹਿਮ ਕਾਰਵਾਈ ਜੋ ਅਦਾਲਤ ਦੇ ਵਿੱਚ ਹੋਈ।
ਤੁਹਾਨੂੰ ਅੱਗੇ ਦੱਸਦੇ ਹਾਂ ਕਿ ਸੀਬੀਆਈ ਦੇ ਸੂਤਰਾਂ ਤੋਂ ਪਤਾ ਲੱਗਾ ਕਿ ਸੀਬੀਆਈ ਦੇ ਚੰਡੀਗੜ੍ਹ ਆਫਿਸ ਨੇ ਆਪਣੀ ਇੱਕ ਵਿਸਤ੍ਰਿਤ ਜਾਂਚ ਰਿਪੋਰਟ ਬਣਾ ਕੇ ਹੈੱਡਕੁਆਟਰ ਨੂੰ ਭੇਜੀ ਹੈ। ਉਹਦੇ ਵਿੱਚ ਸਾਰੇ ਵੇਰਵੇ ਦਿੱਤੇ ਹੈ ਕਿ ਕਿਹੜੇ-ਕਿਹੜੇ ਵੱਡੇ ਅਫਸਰਾਂ ਦੇ ਜਾਂ ਸਿਆਸਤਦਾਨਾਂ ਦੇ ਨਾਮ ਸਾਹਮਣੇ ਆ ਰਹੇ ਹੈ, ਲੈਣ ਦੇਣ ਸਾਹਮਣੇ ਆ ਰਿਹਾ, ਤੇ ਫਿਰ ਹੈੱਡਕੁਆਟਰ ਜਿਵੇਂ ਆਦੇਸ਼ ਦੇਗਾ ਉਸੇ ਤਰ੍ਹਾਂ ਚੰਡੀਗੜ੍ਹ ਆਫਿਸ ਅੱਗੇ ਪ੍ਰੋਸੀਡ ਕਰੇਗਾ। ਅਗਲੀ ਗੱਲ ਇਹ ਹੈ ਕਿ ਡੀਆਈਜੀ ਐਚ ਐਸ ਭੁੱਲਰ ਦਾ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਪਰਚੇ 'ਚ ਐਫ ਆਈ ਆਰ ਨੰਬਰ ਵੀਹ ਦੇ ਵਿੱਚ ਕੱਲ੍ਹ ਰਿਮਾਂਡ ਮੁੱਕੇਗਾ ਗਿਆਰਾਂ ਤਰੀਕ ਨੂੰ, ਗਿਆਰਾਂ ਨਵੰਬਰ ਨੂੰ, ਤੇ ਉਹਨਾਂ ਨੂੰ ਕੱਲ੍ਹ ਪੇਸ਼ ਕੀਤਾ ਜਾਏਗਾ। ਕ੍ਰਿਸ਼ਾਨੂ ਨੂੰ ਅੱਜ ਵੀਹ ਨਵੰਬਰ ਤੱਕ ਜੁਡੀਸ਼ੀਅਲ ਰਿਮਾਂਡ ਯਾਨੀ ਕਿ ਬੁੜੈਲ ਜੇਲ੍ਹ ਭੇਜ ਦਿੱਤਾ ਗਿਆ। ਅੱਜ ਸਾਨੂੰ ਇਹ ਵੀ ਪਤਾ ਲੱਗਿਆ ਬੜਾ ਸਪਸ਼ਟ ਤੌਰ ਤੇ ਕਿ ਜਿਹੜੇ ਸਾਬਕਾ ਮੁੱਖ ਸਕੱਤਰ punjab ਦੀ ਇਨਵੈਸਟਮੈਂਟ ਬਾਰੇ ਜ਼ਿਕਰ ਹੋਇਆ ਸੀ, ਉਹ ਮੁੱਖ ਸਕੱਤਰ ਰਿਟਾਇਰ ਹੋ ਚੁੱਕਿਆ। ਉਹ ਇੱਕ ਸਾਬਕਾ ਮੁੱਖ ਸਕੱਤਰ ਜੋ ਸੇਵਾ ਮੁਕਤ ਹੋ ਚੁੱਕਿਆ, ਉਸ ਦਾ ਨਾਮ ਫਿਗਰ ਕਰ ਰਿਹਾ ਜਾਂਚ ਦੇ ਵਿੱਚ। ਹਜੇ ਸਾਰਾ ਕੁਝ ਤਫਤੀਸ਼ ਦੇ ਅਧੀਨ ਹੈ, ਪਰ ਨਾਲ ਨਾਲ ਸਾਨੂੰ ਅੱਜ ਹੋਰ ਕੁਝ ਜਾਣਕਾਰੀਆਂ ਮਿਲੀਆਂ ਨੇ। ਤੁਹਾਨੂੰ ਕੁਝ ਆਈਏਐਸ ਅਫਸਰਾਂ ਦੇ ਬਾਰੇ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲ ਕਿੰਨੀ ਕਿੰਨੀ ਰਕਮ ਕ੍ਰਿਸ਼ਾਨੂ ਵੱਲੋਂ ਭੇਜੀ ਗਈ, ਦਿੱਤੀ ਗਈ ਕੰਮਕਾਰ ਕਰਾਉਣ ਬਾਰੇ। ਗਿਣਤੀ ਥੋੜ੍ਹੀ ਹੈ ਹਜੇ ਜਿਹੜੀ ਸਾਨੂੰ ਪਤਾ ਲੱਗੀ ਹੈ, ਪਰ ਜਿੰਨੀ ਕੁ ਵੀ ਪਤਾ ਲੱਗੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲੇ ਆਈਏਐਸ ਅਫਸਰ ਦੀ ਜਿਹੜੀ ਐਂਟਰੀ ਮਿਲੀ ਆ ਉਹ ਪੰਜ ਲੱਖ ਰੁਪਏ ਦੀ ਹੈ, ਜਿਹੜੀ ਕਿ ਕ੍ਰਿਸ਼ਾਨੂ ਦੇ ਰਿਕਾਰਡ ਚੋਂ, ਡਾਇਰੀ ਚੋਂ ਮਿਲੀ ਤੇ ਉਹ ਕਿਸੇ ਕੰਮ ਕਰਾਉਣ ਬਾਰੇ ਹੈ। ਦੂਜੇ ਆਈਏਐਸ ਅਫਸਰ ਨੂੰ ਪੱਚੀ ਲੱਖ ਰੁਪਇਆ ਦਿੱਤਾ ਤੇ ਨਾਲ ਦਿੱਤਾ ਗਿਆ ਸੋਨੇ ਦਾ ਭਾਰੀ ਸਿੱਕਾ। ਤੀਜਾ ਆਈਏਐਸ ਅਫਸਰ ਹੈ, ਉਹਨੂੰ ਇੱਕੀ ਲੱਖ ਰੁਪਏ ਦੀ ਅਦਾਇਗੀ ਹੋਈ ਹੈ। ਖੈਰ ਇਹ ਇੱਕੀ ਲੱਖ ਰੁਪਇਆ ਕ੍ਰਿਸ਼ਾਨੂ ਦੇ ਘਰੋਂ ਮਿਲਿਆ ਸੀ, ਉਹ ਇੱਕ ਆਈਏਐਸ ਅਫਸਰ ਨੂੰ ਜਾਣਾ ਸੀ। ਖੈਰ ਅਸੀਂ ਨਾਂ ਕਿਸੇ ਦਾ ਲੈ ਨਹੀਂ ਰਹੇ ਕਿਉਂਕਿ ਜਿਹੜੀ ਤਫਤੀਸ਼ ਹੈ ਉਹ ਮੁੱਢਲੀ ਸਟੇਜ ਤੇ ਹੈ। ਤੇ ਇੱਕ ਜਿਹੜਾ ਚੌਥਾ ਆਈਏਐਸ ਅਫਸਰ ਹੈ ਉਹਨੂੰ ਸਿਰਫ ਕਾਫੀ ਜ਼ਿਆਦਾ ਸੋਨਾ ਹੀ ਦਿੱਤਾ ਗਿਆ। ਪੰਜਵੇਂ ਆਈਏਐਸ ਅਫਸਰ ਨੂੰ ਵੀਹ ਲੱਖ ਰੁਪਈਆ ਦਿੱਤਾ ਇੱਕ ਟੈਂਡਰ ਦਿਵਾਉਣ ਵਾਸਤੇ, ਕਿਸੇ ਖਾਸ ਠੇਕੇਦਾਰ ਨੂੰ ਇਸ ਕਿਸੇ ਕੰਮ ਦਾ ਠੇਕਾ ਦਵਾਇਆ ਕ੍ਰਿਸ਼ਾਨੂ ਨੇ ਤੇ ਉਹਦਾ ਵੀਹ ਲੱਖ ਰੁਪਏ ਦਾ ਭੁਗਤਾਨ ਉਸ ਆਈਏਐਸ ਅਫਸਰ ਨੂੰ ਕੀਤਾ ਗਿਆ। ਇਸੇ ਤਰ੍ਹਾਂ ਇੱਕ ਕੋਈ ਸਰਕਾਰੀ ਓਐਸਡੀ ਹੈ ਜਿਹਨੂੰ ਚਾਰ ਲੱਖ ਰੁਪਈਆ ਦਿੱਤਾ ਗਿਆ ਹੈ, ਐਂਟਰੀ ਮੌਜੂਦ ਹੈ। ਇੱਕ ਡੀਐਸਪੀ ਦਾ ਤਬਾਦਲਾ ਉਸ ਵਿਅਕਤੀ ਨੇ ਕਿਸੇ ਸਰਪੰਚ ਰਾਹੀਂ ਕਰਵਾਇਆ ਸੀ।
ਤੇ ਬਾਕੀ ਕੁਝ ਆਈ ਪੀ ਐਸ ਅਫਸਰਾਂ ਦੇ ਵੀ ਨਾਂ ਇਸ ਲਿਸਟ ਦੇ ਵਿੱਚ ਹੈਗੇ ਹੀ ਹੈ, ਜਿਵੇਂ ਤੁਹਾਨੂੰ ਪਤਾ ਹੈ, ਪਰ ਉਹਦੀ ਹਜੇ ਅਸੀਂ ਜਿਹੜੀ ਡਿਟੇਲ ਹੈ ਉਹ ਹਾਸਲ ਨਹੀਂ ਕਰ ਸਕੇ ਤੇ ਜਦੋਂ ਵੀ ਪ੍ਰਾਪਤ ਹੁੰਦੀ ਹੈ ਉਹ ਤੁਹਾਨੂੰ ਦੱਸਾਂਗੇ। ਪਰ ਅੱਜ ਦੇ ਜਿਹੜੇ ਇਸ ਖਬਰ ਦੇ ਮੁੱਖ ਬਿੰਦੂ ਨੇ ਉਹ ਇਹ ਹੈ ਕਿ ਕ੍ਰਿਸ਼ਾਨੂ ਦਾ ਦੁਬਾਰਾ ਮੈਡੀਕਲ ਕਰਵਾਉਣ ਬਾਰੇ ਅਦਾਲਤ ਨੇ ਹੁਕਮ ਦਿੱਤਾ, ਕਿਉਂਕਿ ਉਹ ਲੰਗੜਾਉਂਦਾ ਹੋਇਆ ਅਦਾਲਤ ਦੇ ਵਿੱਚ ਪਹੁੰਚਿਆ ਸੀ। ਉਸ ਦੇ ਵਕੀਲ ਨੇ ਕੋਰਟ ਨੂੰ ਇਹ ਬੇਨਤੀ ਕੀਤੀ ਸੀ। ਦੂਜਾ ਜਿਹੜਾ ਮੁੱਖ ਇਹਦਾ ਬਿੰਦੂ ਆ ਕਿ ਕ੍ਰਿਸ਼ਾਨੂ ਨੂੰ ਵੀਹ ਨਵੰਬਰ ਤੱਕ ਬੁੜੈਲ ਜੇਲ੍ਹ 'ਚ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਅਗਲੀ ਤਰੀਕ ਉਹਦੀ ਵੀਹ ਨਵੰਬਰ ਹੋਊਗੀ ਔਰ ਵੀਹ ਨਵੰਬਰ ਨੂੰ ਹੀ ਜਿਹੜੇ ਡੀਆਈਜੀ ਭੁੱਲਰ ਹੈ ਉਹਨਾਂ ਦਾ ਵੀ ਰਿਮਾਂਡ ਖਤਮ ਹੋਊਗਾ। ਜੁਡੀਸ਼ੀਅਲ ਰਿਮਾਂਡ 'ਚ ਉਹਨਾਂ ਨੂੰ ਭੇਜਿਆ ਗਿਆ ਕਾਗਜ਼ੀ ਰੂਪ 'ਚ। ਜਿਹੜਾ ਭ੍ਰਸ਼ਟਾਚਾਰ ਦਾ ਮਾਮਲਾ ਸੀ ਉਹਦੇ ਵਿੱਚ ਉਹਨਾਂ ਦੀ ਪੰਜ ਦਿਨ ਦੀ ਰਿਮਾਂਡ ਪਹਿਲਾਂ ਲਈ ਗਈ ਸੀ, ਉਹ ਖਤਮ ਹੋਣ ਤੋਂ ਬਾਅਦ ਫਿਰ ਸਰੋਤਾਂ ਤੋਂ ਵੱਧ ਜਾਇਦਾਦ ਵਾਲੇ ਦੂਜੇ ਪਰਚੇ 'ਚ ਪੰਜ ਦਿਨ ਦੀ ਰਿਮਾਂਡ ਲਈ ਗਈ। ਸੋ ਪਹਿਲੀ ਰਿਮਾਂਡ ਪੰਜ ਦਿਨ ਦੀ ਮੁੱਕੀ ਤੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਤੇ ਉਹ ਨਿਆਇਕ ਹਿਰਾਸਤ ਵੀਹ ਨੂੰ ਮੁੱਕਣੀ ਹੈ ਤੇ ਫਿਰ ਇਹਦਾ ਮਤਲਬ ਵੀਹ ਨਵੰਬਰ ਨੂੰ ਕ੍ਰਿਸ਼ਾਨੂ ਤੇ ਭੁੱਲਰ ਨੂੰ ਦੁਬਾਰਾ ਸਾਂਝੇ ਤੌਰ ਤੇ ਇਕੱਠੇ ਸਪੈਸ਼ਲ ਕੋਰਟ ਸੀਬੀਆਈ ਦੇ ਅੱਗੇ ਪੇਸ਼ ਕੀਤਾ ਜਾਏਗਾ। ਤੇ ਜਿਹੜੀ ਅਖੀਰਲੀ ਗੱਲ ਹੈ ਉਹ ਇਹ ਹੈ ਕਿ ਸੀਬੀਆਈ ਦੇ ਚੰਡੀਗੜ੍ਹ ਆਫਿਸ ਨੇ ਸਾਰੀ ਜਾਂਚ, ਜਿੰਨੀ ਵੀ ਜਾਂਚ ਕੀਤੀ ਆ, ਜਿੰਨੀ ਵੀ ਮੁੱਢਲੀ ਉਹਨਾਂ ਦੀ ਜਾਂਚ ਹੈ, ਜਿੰਨੇ ਡਿਟੇਲਸ ਉਹਨਾਂ ਨੇ ਭੇਜਣੇ ਸੀਗੇ ਉਹ ਆਪਣੇ ਹੈੱਡਕੁਆਟਰ ਨੂੰ ਭੇਜਤੇ ਹੈ। ਔਰ ਐਨਫੋਰਸਮੈਂਟ ਡਾਇਰੈਕਟੋਰੇਟ ਇਸ ਮਾਮਲੇ ਦੇ ਵਿੱਚ ਨਜ਼ਰ ਰੱਖ ਰਹੀ ਹੈ। ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਕੀ ਉਹਨਾਂ ਨੇ ਪਰਚਾ ਦਰਜ ਕਰ ਲਿਆ। ਜਿਹੜਾ ਈਡੀ ਦਾ ਪਰਚਾ ਹੁੰਦਾ ਉਹਨੂੰ ਕਹਿੰਦੇ ਜੀ ਈ ਸੀ I R. ਇਹ ਜਿਹੜੀ ਜਾਂਚ ਹੈ ਇਹ ਪਹਿਲਾਂ ਸੋਚਿਆ ਜਾ ਰਿਹਾ ਸੀ ਵੀ ਜਲੰਧਰ ਈਡੀ ਆਫਿਸ ਨੂੰ ਦਿੱਤੀ ਜਾਏਗੀ, ਪਰ ਹੁਣ ਜਿਹੜੀ ਤਾਜ਼ਾ ਜਾਣਕਾਰੀ ਹੈ ਕਿ ਇਹ ਚੰਡੀਗੜ੍ਹ ਦੇ ਈਡੀ ਆਫਿਸ ਨੂੰ ਹੀ ਦਿੱਤੀ ਗਈ ਹੈ ਤਾਂ ਕਿ ਦੋਹਾਂ ਏਜੰਸੀਆਂ 'ਚ ਸੀਬੀਆਈ ਅਤੇ ਈਡੀ ਦੇ ਵਿੱਚ ਤਾਲਮੇਲ ਜ਼ਿਆਦਾ ਚੰਗਾ ਹੋ ਸਕੇ। ਹੁਣ ਈਡੀ ਇਹਦੇ ਵਿੱਚ ਅੱਗੇ ਕਿਵੇਂ ਵੱਧਦੀ ਹੈ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਔਰ ਦੋਸਤੋ, ਇਸ ਭ੍ਰਸ਼ਟਾਚਾਰ ਦੇ ਮੁੱਦੇ ਦੇ ਉੱਠਣ ਕਾਰਨ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਪੇਨਰਸ ਨੇ, ਜਿਹੜੇ ਲੀਡਰ ਨੇ, ਭਾਵੇਂ ਉਹ ਮੁੱਖ ਮੰਤਰੀ ਹੈ, ਭਾਵੇਂ ਮਨੀਸ਼ ਸਿਸੋਦੀਆ ਜਾਂ ਹੋਰ ਨੇ, ਉਹ ਭ੍ਰਸ਼ਟਾਚਾਰ ਦੀ ਗੱਲ ਕਰਨੋਂ ਹਟ ਗਏ ਨੇ। ਉਹ ਹੁਣ ਜਿਹੜੀ ਹੈਗੀ ਆ ਉਹਨਾਂ ਦੀ ਕੱਟੜ ਇਮਾਨਦਾਰ ਸਰਕਾਰ ਵਾਲੀ ਗੱਲ ਨਹੀਂ ਕਰ ਰਹੇ। ਉਹ ਹੁਣ ਤਿੰਨ ਸੌ ਪੰਜਾਹਵਾਂ ਸ਼ਹੀਦੀ ਜਿਹੜਾ ਹੈਗਾ ਪ੍ਰੋਗਰਾਮ ਉਹਨਾਂ ਨੇ ਅਰੇਂਜ ਕੀਤਾ ਸਰਕਾਰ ਨੇ, ਉਹਦੇ ਬਾਰੇ ਗੁਰੂ ਸਾਹਿਬ ਸਾਹਿਬ ਦਾ ਉਹਦੇ ਬਾਰੇ ਜ਼ਿਆਦਾ ਪ੍ਰਚਾਰ ਕਰ ਰਹੇ, ਯਾਨੀ ਕਿ ਉਹਨਾਂ ਦਾ ਫੋਕਸ ਜਿਹੜਾ ਹੈਗਾ ਉਹ ਹੁਣ ਧਾਰਮਿਕ ਮਾਮਲਿਆਂ ਨੂੰ ਉਜਾਗਰ ਕਰਨ ਜਾਂ ਉਹਦੇ ਤੇ ਦਬਾਅ ਜ਼ੋਰ ਪਾਉਣ ਦੇ ਪਾਸੇ ਤੁਰ ਪਿਆ।
ਤੇ ਜਿਹੜਾ ਇੱਕ ਵੱਡਾ ਨਾਅਰਾ ਸੀ ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਦਾ, ਕਿ ਸਾਡੀ ਕੱਟੜ ਇਮਾਨਦਾਰ ਸਰਕਾਰ ਹੈ, ਉਹਦੀ ਫੂਕ ਬੁਰੀ ਤਰ੍ਹਾਂ ਨਿਕਲ ਚੁੱਕੀ ਹੈ ਔਰ ਇਹ ਤਫਤੀਸ਼ ਸੀਬੀਆਈ ਦੀ ਲੰਮਾ ਸਮਾਂ ਚੱਲਣ ਦੇ ਆਸਾਰ ਨੇ। ਤੇ ਨਾਲੇ ਜੇ ਈਡੀ ਇਹਦੇ ਵਿੱਚ ਹੋਰ ਤਫਤੀਸ਼ ਕਰਨ ਲੱਗੀ ਤਾਂ ਫਿਰ ਕਈ ਕੁਝ ਹੋਰ ਚੱਲਣਾ ਤੇ ਹੋ ਸਕਦਾ ਸਾਲ ਡੇਢ ਸਾਲ ਅਗਲੀਆਂ ਚੋਣਾਂ ਤੱਕ ਇਹ ਮਸਲਾ ਭਖਿਆ ਰਹੇ ਅਤੇ ਕੇਂਦਰੀ ਏਜੰਸੀਆਂ punjab ਸਰਕਾਰ ਜਿਹੜੀ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਕਹਿੰਦੀ ਹੈ, ਉਹਦੀ ਇਹ ਪੂੰਛ ਚੁਕਾਈ ਰੱਖਣ। ਮੈਂ ਰਜਿੰਦਰ ਸਿੰਘ ਤਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।